ਸਾਰਿਆਂ ਨੂੰ ਜੈ ਮਸੀਹ ਦੀ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ Sukhpal Rana Ministry ਪੂਰੀ ਤਰ੍ਹਾਂ ਪਰਮੇਸ਼ਰ ਦਾ ਵਚਨ ਪੂਰਾ ਕਰ ਰਹੀ ਹੈ। ਉਹਨਾਂ ਦੀ ਸਾਰੀ ਟੀਮ ਜਿਹੜੇ ਡੇਰਾ ਬਾਬਾ ਨਾਨਕ ਵਿੱਚ ਫਸੇ ਹੋਏ ਲੋਕ ਸੀ, ਜਿਨ੍ਹਾਂ ਤੱਕ ਅਜੇ ਕੋਈ ਵੀ ਸਰਕਾਰ ਪ੍ਰਸ਼ਾਸਨ ਨਹੀਂ ਪਹੁੰਚ ਪਾਇਆ, ਉਸ ਇਲਾਕੇ ਦੇ ਲੋਕ ਪੂਰੀ ਤਰ੍ਹਾਂ ਪਰੇਸ਼ਾਨ ਸੀ ਕਿਉਂਕਿ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਿਆ। ਸੋ ਸਾਡੀ ਮਿਨਿਸਟਰੀ ਦੀ ਟੀਮ ਬੜੀ ਮੁਸ਼ਕਲ ਦੇ ਨਾਲ ਪਾਣੀਆਂ ਦੇ ਵਿੱਚੋਂ ਦੀ ਲੰਘ ਕੇ, ਤੁਸੀਂ ਦੇਖ ਸਕਦੇ ਹੋ, ਉਹਨਾਂ ਲੋਕਾਂ ਤੱਕ ਪਹੁੰਚੇ ਔਰ ਤਿੰਨ ਚਾਰ ਪਿੰਡਾਂ ਵਿੱਚ ਜਾ ਕੇ ਰਾਸ਼ਨ ਵੰਡਿਆ ਜਿੱਥੇ ਪ੍ਰਸ਼ਾਸਨ ਜਾਂ ਹੋਰ ਕੋਈ ਵੀ ਨਹੀਂ ਪਹੁੰਚ ਰਿਹਾ ਸੀ। ਇਹ ਸਭ ਪਰਮੇਸ਼ਰ ਦੀ ਦਇਆ ਨਾਲ ਤੇ ਉਹ ਆਪਣੇ ਆਤਮਾ ਦੇ ਨਾਲ ਜੋ ਬਲ ਦਿੰਦਾ, ਚਲਾਉਂਦਾ ਤੇ ਖੁਦਾ ਦੇ ਦਾਸ ਨੂੰ ਇਹ ਸਾਰਾ ਕੁਝ ਪਰਮੇਸ਼ਰ ਦਾ ਆਤਮਾ ਅਗਵਾਈ ਕਰ ਰਿਹਾ ਹੈ। ਸੋ ਇਸ ਲਈ ਇੱਥੇ ਤੱਕ ਹੀ ਨਹੀਂ, ਸਾਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ ਸਾਡੀ ਟੀਮ ਨੂੰ ਕਿ ਰਮਦਾਸ ਦੇ ਦੋ ਪਿੰਡਾਂ ਦੇ ਵਿੱਚ ਜਿੱਥੇ ਆਰਮੀ ਜਹਾਜ਼ ਲੈ ਕੇ ਉਤਰੀ ਤੇ ਉਹਨਾਂ ਦਾ ਕਹਿਣਾ ਹੈ ਕਿ ਬਸ ਬਣਿਆ ਹੋਇਆ ਰਾਸ਼ਨ ਸਾਨੂੰ ਇੱਕ ਟਾਈਮ ਦਾ ਦੇ ਕੇ ਵਾਪਸ ਚਲੇ ਗਏ ਔਰ ਉਸ ਤੋਂ ਬਾਅਦ ਸਾਨੂੰ ਉੱਥੋਂ ਕੱਢਿਆ ਨਹੀਂ ਗਿਆ। ਉਹ ਲੋਕ ਭੁੱਖੇ ਪਿਆਸੇ ਤੇ ਕੱਲ੍ਹ ਫੇਰ ਇਹ ਟੀਮ ਉਹਨਾਂ ਨੂੰ ਉਸ ਜਗ੍ਹਾ ਤੋਂ, ਉਹਨਾਂ ਇਲਾਕਿਆਂ ਚੋਂ ਕੱਢਣ ਦੇ ਲਈ ਜਾ ਰਹੀ ਹੈ ਔਰ ਨਾਲ ਦੀ ਨਾਲ ਰਾਸ਼ਨ ਦੀ ਮਦਦ ਦੀ ਤਿਆਰੀ ਕਰ ਰਹੀ ਹੈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਕਿਤੇ ਵੀ ਫਲੱਡ ਦੇ ਕਾਰਨ ਕਿਸੇ ਵੀ ਜਗ੍ਹਾ ਤੇ ਫਸੇ ਨੇ, ਤੁਸੀਂ ਸਾਨੂੰ ਇਹਨਾਂ ਨੰਬਰਾਂ ਤੇ ਕੰਟੈਕਟ ਕਰੋ, ਕਾਲ ਕਰੋ ਔਰ ਸਾਡੀ ਮਿਨਿਸਟਰੀ ਤੁਹਾਡੀ ਹੈਲਪ ਲਈ ਤਿਆਰ ਆ। ਔਰ ਜੋ ਲੋਕ ਸਾਡੀ ਮਿਨਿਸਟਰੀ ਨਾਲ ਆਲਰੇਡੀ ਜੁੜੇ ਹੋਏ ਨੇ, ਤੁਸੀਂ ਵੀ ਆਪਣੇ ਮਨ ਨੂੰ ਖੋਲੋ ਤਾਂ ਕਿ ਅਸੀਂ ਹੋਰ ਵੀ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰ ਸਕੀਏ। ਆਮੀਨ, ਆਮੀਨ, ਆਮੀਨ।